ਬਹੁਤ ਬਹੁਤ ਮਿਸਤਰੀਆਂ ਕੋਲੇ ਲਗਾਤਾਰ ਘੁੰਮ ਰਹੇ ਇਹ। ਮਿਸਿੰਗ ਹੈ ਇਹਦੇ ਇੰਜਣ ਦੇ ਵਿੱਚ ਮਿਸਿੰਗ ਸੀਗੀ।
ਮਿਸਿੰਗ ਸੀਗੀ ਕਿ ਹੈਗੀ ਆ?
ਹੁਣ ਨਹੀਂ, ਸੈੱਟ ਹੋ ਗਈ ਹੁਣ ਤਾਂ।
ਆਪਾਂ ਕੀ
ਦੋਸਤੋ, ਇੱਥੇ ਮੈਂ ਗੱਲ ਕਰਾਂ ਜਿਹੜੀ ਮਿਸਿੰਗ ਚੈੱਕ ਕਰ ਰਹੇ ਹਾਂ, ਇਕੱਲਾ ਇਹ ਨਾ ਵੇਖਿਆ ਕਰੋ ਵੀ ਯਾਰ ਇਹ ਬਾਈ ਇੱਕੋ ਹੀ ਪੇਪਰ ਲੈ ਕੇ ਹਰ ਗੱਡੀ ਦੇ ਪਿੱਛੇ ਬਹਿ ਜਾਂਦਾ। ਨੁਕਸ ਵੇਖੀਦਾ ਇੱਥੇ ਹੈ ਕੀ ਹੈ, ਸਮਝਣ ਦੀ ਲੋੜ ਹੈ।
ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ।
ਸੈਂਟਰੋ
ਬਦਲਿਆ ਹੋਇਆ ਬਹੁਤ ਕੁਝ ਦਾ ਮਤਲਬ ਬਹੁਤ ਕੁਝ, ਇੱਕ ਇੰਜਨ ਨਹੀਂ ਬਦਲਿਆ ਗਿਆ, ਸੈਂਸਰ ਸਾਰੇ ਬਦਲੇ ਗਏ। ਗੱਡੀ ਕਰ ਰਹੀ ਹੈ ਮਿਸਿੰਗ, ਕੋਡ ਆਈਡਲਿੰਗ ਸੈਂਸਰ ਦਾ ਆ ਰਿਹਾ ਹੈ, ਪਰ ਆਪਾਂ ਹਰੇਕ ਚੀਜ਼ ਦੀ ਪ੍ਰੋਪਰ ਜਾਂਚ ਕਰਾਂਗੇ। ਸਾਨੂੰ ਵਾਲ ਟਾਈਮਿੰਗ ਵੀ ਆਊਟ ਹੋ ਸਕਦਾ ਹੈ, ਹੈੱਡ ਦੇ ਵਾਲ ਲੀਕ ਵੀ ਕਰ ਸਕਦੇ ਹੈ, ਕਿਉਂਕਿ ਜਿਸ ਗੱਡੀ ਦੇ ਇਹਨੂੰ ਸੈਂਸਰ ਲੱਗੇ ਹੈ ਉਹ ਸੈਂਸਰ ਬਿਲਕੁਲ ਸਹੀ ਹੈ। ਆ ਜਾ ਬੇਟਾ, ਆ ਤਿੰਨੇ sensor T P, map, sorry map and throttle body, ਇਹ ਸੈਂਸਰ ਸਾਰੇ ਦੇ ਸਾਰੇ ਹੋਰ ਗੱਡੀ ਤੇ ਲੱਗੇ ਹੋਏ ਆ। ਨੁਕਸ ਕਿੱਥੇ ਨਿਕਲਦਾ ਵੀਰ ਜੀ ਉਹਨਾਂ ਨੂੰ ਆਪਾਂ ਖੁੱਲੀ ਕਿਤਾਬ ਰੱਖੀ ਹੈ। ਸਭ ਤੋਂ ਪਹਿਲਾਂ ਅਸੀਂ ਇਹਦੀਆਂ ਟੈਪਟਾਂ ਤੇ ਇਹਦਾ ਟਾਈਮਿੰਗ ਮਿਲਾਵਾਂਗੇ। ਜੇ ਟਾਈਮਿੰਗ ਮਿਲਾਇਆ ਠੀਕ ਹੋ ਗਿਆ, ਫਿਰ ਅਸੀਂ ਇਹਦਾ ਈ ਸੀ ਐਮ ਵਾਲੇ ਪਾਸੇ ਤੇ ਵਾਇਰਿੰਗ ਵਾਲੇ ਪਾਸੇ ਜਾਵਾਂਗੇ, ਕਿਉਂਕਿ ਹੈੱਡ ਪੱਟਣ ਤੋਂ ਪਹਿਲਾਂ ਜਿਹੜੀਆਂ ਉੱਪਰਲੀਆਂ ਉੱਪਰਲੀਆਂ ਚੀਜ਼ਾਂ ਹੋਣ ਉਹ ਕੀਤੀਆਂ ਜਾਣ ਤੇ ਜ਼ਿਆਦਾ ਬੈਟਰ ਹੈ। ਸੋ ਬਾਈ ਜੀ ਸਤਿ ਸ਼੍ਰੀ ਅਕਾਲ, ਕੀ ਹਾਲ ਆ ਭਾਜੀ?
ਸਤਿ ਸ਼੍ਰੀ ਅਕਾਲ ਜੀ, ਵਧੀਆ।
ਕਿਹੜਾ ਸ਼ਹਿਰ ਹੈ ਵੀਰ ਜੀ ਤੁਹਾਡਾ?
ਇਹ ਆਪਣਾ ਰੋਪੜ ਹੈ ਜੀ।
ਵੀਰ ਜੀ ਆਪਾਂ ਕੋਸ਼ਿਸ਼ ਕਰਾਂਗੇ ਵੀ ਤੁਸੀਂ ਬਹੁਤ ਵਾਰੀ ਬੜਾ ਕੁਝ ਕਰਾ ਲਿਆ, ਨੁਕਸ ਕਿੱਥੇ ਨਿਕਲਣਾ ਹੈ ਉਹ ਬੜੀ ਦਿੱਕਤ ਵਾਲੀ ਗੱਲ ਹੈ।
ਹਾਂਜੀ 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 ਹਾਂਜੀ। ਠੀਕ। ਹਾਂਜੀ
ਤੁਹਾਡੀ ਇਜਾਜ਼ਤ ਹੋਵੇ ਤੇ ਕੋਈ ਐਸਟੀਮੇਟ ਨਹੀਂ, ਇਲੈਕਟ੍ਰੀਸ਼ੀਅਨ ਆਪਾਂ ਨਾਲ ਆਪਾਂ ਐਡ ਕਰਾਂਗੇ।
ਹਾਂਜੀ ਹਾਂਜੀ।
ਇੱਕ ਤਾਂ ਇਹਦੀ ਵਾਇਰਿੰਗ ਤੇ ਇੱਕ ਆਪਾਂ ਇਹਦਾ ਈ ਸੀ ਐਮ ਜਿਹੜਾ ਤੁਸੀਂ ਨਹੀਂ ਬਦਲਿਆ, ਬਾਕੀ ਸੈਂਸਰ ਤੁਸੀਂ ਬਾਰ-ਬਾਰ ਹਰੇਕ ਬਦਲ ਲਏ, ਉਹਦੇ ਚੱਲਦਿਆਂ ਤੇਲ ਵੀ ਤੁਸੀਂ ਆਪਦੀ ਮਰਜ਼ੀ ਨਾਲ ਦੋ ਵਾਰੀ ਬਦਲਾ ਲਿਆ, ਉਹਨਾਂ 'ਚ ਕੋਈ ਨੁਕਸ ਨਹੀਂ ਜੀ।
ਠੀਕ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਵਾਲ, ਵਾਲ ਟਾਈਮਿੰਗ, ਹੈੱਡ, ਵਾਇਰਿੰਗ ਜਾਂ ਈ ਸੀ ਐਮ।
ਹਾਂਜੀ। ਠੀਕ।
ਕਿਉਂਕਿ ਮੈਂ ਤੁਹਾਨੂੰ ਪਹਿਲਾਂ ਜਦੋਂ ਤੁਸੀਂ ਮੈਨੂੰ ਬਾਰ-ਬਾਰ ਪੁੱਛਦੇ ਸੀ, ਤੁਹਾਡੇ ਨਾਲ ਮੇਰੀ ਗੱਲਬਾਤ ਹੁੰਦੀ ਸੀ, ਕੀ ਨਾ ਸ਼ੁਭ ਨਾਮ ਭਾਜੀ?
ਹਾਂਜੀ। ਗੁਰਿੰਦਰ ਸਿੰਘ।
ਗੁਰਿੰਦਰ ਵੀਰ ਜੀ, ਤੁਹਾਨੂੰ ਮੈਂ ਇਹ ਕਹਿੰਦਾ ਸੀ ਇਹਦੀ ਇਲੈਕਟ੍ਰੀਕਲ ਪ੍ਰੋਬਲਮ ਹੋ ਸਕਦੀ ਬਾਈ ਜੀ, ਰਾਈਟ ਕਿ ਰੋਂਗ?
ਹਾਂਜੀ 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 ਸੱਚੀ।
ਚਲੋ ਹੁਣ ਦੇਖਦੇ ਹਾਂ ਵੀਰ ਜੀ ਆਪਾਂ।
ਠੀਕ।
ਓਕੇ ਬਾਈ।
ਹਾਂਜੀ।
ਸੈਂਟਰੋ, ਅੱਛਾ ਬਾਹਲੇ ਸਾਰੇ ਨੁਕਸ ਹੈ, ਵੇਖੋ ਕਿਵੇਂ ਨਿਕਲਦੇ ਆ। ਤਾਂ ਆਪਾਂ ਕੋਸ਼ਿਸ਼ ਕਰਦੇ ਹਾਂ ਤੁਹਾਡੇ ਨਾਲ ਟਾਈਮਿੰਗ ਦੀ ਗੱਲ ਕਰਾਂਗੇ, ਟਾਈਮਿੰਗ ਨੂੰ ਕਿਵੇਂ ਮਿਲਾਇਆ ਜਾਂਦਾ ਹੈ। ਸੋ ਦੋਸਤੋ ਟਾਈਮਿੰਗ ਦਾ ਨਿਸ਼ਾਨ ਆ ਪਿਆ ਜੀ। ਆਪਾਂ ਕ੍ਰੈਂਕ ਨੂੰ ਬਿਲਕੁਲ ਟੌਪ ਤੇ ਕਰ ਲਿਆ, ਨੱਪ ਲਓ, ਹੋਰ ਨੱਪ ਲਓ, ਨੱਪ ਲਓ। ਸੋ ਦੋਸਤੋ ਇਹਦੇ ਇੱਕ ਟੱਕ ਦਾ ਫਰਕ ਹੈ, ਇੱਕ ਦੰਦੇ ਦਾ ਫਰਕ ਹੈ ਟਾਈਮਿੰਗ 'ਚ। ਆਪਾਂ ਇਹ ਦੰਦੇ ਨੂੰ ਮਿਲਾਵਾਂਗੇ ਤੇ ਗੱਡੀ ਹੋ ਜਾਊਗੀ ਲਗਭਗ ਠੀਕ। ਸੋ ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰਿਓ।
ਸੋ ਦੋਸਤੋ, ਫਰਕ ਸਿਰਫ ਇੱਕ ਦੰਦੇ ਦਾ ਸੀ। ਵਾਲ ਟਾਈਮਿੰਗ ਠੀਕ ਕਰ ਲਿਆ ਆਪਾਂ, ਬਿਲਟ ਆਪਾਂ ਨਵੀਂ ਪਾ ਲਈ। ਕੋਸ਼ਿਸ਼ ਕਰੀਦੀ ਹੈ ਵੀ ਅਗਲੇ ਨੂੰ ਪ੍ਰੋਪਰ ਅਵੇਅਰ ਕੀਤਾ ਜਾਵੇ। ਸਾਡੀ ਕੋਈ ਮਨਸ਼ਾ ਨਹੀਂ ਕਿਸੇ ਦਾ ਕੰਮ ਫਾਲਤੂ ਕੱਢਣ ਦੀ। ਇਹ ਵੀ ਸੋਚਿਆ ਜਾਂਦਾ ਹੈ ਵੀ ਗੱਡੀ ਕਿੱਦਾਂ ਦੀ ਹੈ ਤੇ ਕਿਹੜਾ ਮਾਡਲ ਹੈ। ਸੋ ਗੱਡੀ ਬੜੀ ਦੂਰੋਂ ਤੇ ਵੀਰ ਬੜਾ ਔਖਾ ਹੋ ਕੇ ਆਇਆ ਸੀ ਮਾਨ ਨਾਲ, ਟੈਪਟਾਂ ਵੀ ਕੀਤੀਆਂ ਤੇ ਆਪਾਂ ਇਹਦਾ ਟਾਈਮਿੰਗ ਮਿਲਾ ਕੇ ਇਹਨਾਂ ਨੂੰ ਰਿਜ਼ਲਟ ਦੇ ਦਿੱਤਾ। ਸੋ ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰਿਆ ਕਰੋ। ਆਪਾਂ ਲੋਕਾਂ ਨੂੰ ਸਮਝਾ ਸਕਦੇ ਹਾਂ, ਹੋਰ ਆਪਣੇ ਕੋਲੇ ਕੁਝ ਨਹੀਂ ਹੈਗਾ। ਸੋ ਹਮੇਸ਼ਾ ਕੋਸ਼ਿਸ਼ ਕਰੀਦੀ ਹੈ ਗੁਰੂ ਮਹਾਰਾਜ ਦੀ ਰਜ਼ਾ ਦੇ ਨਾਲ ਕੰਮ ਉਹਨਾਂ ਦੀ ਕਿਰਪਾ ਸਦਕਾ ਵਧੀਆ ਹੋ ਜਾਂਦਾ ਹੈ। ਵਾਲ ਟਾਈਮਿੰਗ ਪਲੱਸ ਟੈਪਟਾਂ, ਇਹਦੇ 'ਚ ਹੀ ਫਰਕ ਸੀ। ਹੁਣ ਵੀਰ ਨੂੰ ਪੁੱਛਦੇ ਆ ਇਹਦਾ ਚਿੱਤ ਕਿੰਨਾ ਕੁ ਰਾਜੀ ਹੈ।
ਭਾਜੀ, ਚਿਹਰੇ ਤੇ ਰੌਣਕ
ਹਾਂਜੀ ਹਾਂਜੀ, ਐਨ ਸਹੀ ਹੈ।
ਸਹੀ ਹੈ ਜੀ, ਪਰ ਕੰਟਰੋਲ ਕਰ ਲਓ ਸਪੀਡ।
ਹਾਂਜੀ ਹਾਂਜੀ।
ਅੱਗੇ ਇੰਨੀ ਦੀ ਸਪੀਡ ਤੇ ਭੱਜ ਪੈਂਦੀ ਸੀ ਜੀ।
ਨਹੀਂ ਨਹੀਂ, ਪਹਿਲਾਂ ਤਾਂ ਬੜਾ ਘੁੱਟਦੇ ਤੇ ਗੱਡੀ, ਦਬ ਕੇ ਚੱਲਦੀ ਸੀਗੀ ਬਹੁਤ।
ਹਾਂਜੀ ਭਾਜੀ, ਤੁਸੀਂ ਸ਼ਹਿਰ ਰੋਪੜ ਤੋਂ ਆਏ ਹੋ।
ਹਾਂਜੀ ਹਾਂਜੀ।
ਕਿੰਨੇ ਚਿਰਾਂ ਦੀ ਸਮੱਸਿਆ ਸੀ ਜਿਹੜੀ ਤੁਹਾਡੀ?
ਸਮੱਸਿਆ ਇਹ ਤਿੰਨ ਮਹੀਨੇ ਹੋ ਗਏ।
ਠੀਕ ਆ ਭਾਜੀ, ਤੁਸੀਂ ਆਪਣੀ ਖੁੱਲ੍ਹ ਕੇ ਮਾੜੀ ਜਿਹੀ ਤਕਲੀਫ ਦੱਸੋਗੇ ਜਰਾ?
ਹਾਂਜੀ। ਇਹ ਆਪਾਂ ਨੇ ਗੱਡੀ ਸੈਕਿੰਡ ਹੈਂਡ ਲਈ ਸੀਗੀ ਇਹ।
ਅੱਛਾ ਜੀ, ਮਾਡਲ ਕਿਹੜਾ ਭਾਜੀ?
ਉਹ ਤੋਂ ਬਾਅਦ ਹਾਂਜੀ, ਮਾਡਲ ਦੋ ਹਜ਼ਾਰ ਚਾਰ ਹੈ ਜੀ।
ਮਾਡਲ ਕਿਹੜਾ?
ਬਹੁਤ ਤੋਂ ਬਾਅਦ ਮਿਸਤਰੀਆਂ ਕੋਲੇ ਲਗਾਤਾਰ ਘੁੰਮ ਰਹੇ ਇਹ। ਮਿਸਿੰਗ ਹੈ ਇਹਦੇ ਇੰਜਣ ਦੇ ਵਿੱਚ ਮਿਸਿੰਗ ਸੀਗੀ।
ਮਿਸਿੰਗ ਸੀਗੀ ਕਿ ਹੈਗੀ ਆ?
ਹੁਣ ਨਹੀਂ, ਸੈੱਟ ਹੋ ਗਈ ਹੁਣ ਤਾਂ।
ਆਪਾਂ ਕੀ ਕੀਤਾ
ਆਪਾਂ ਇਹਦੀ ਟਾਈਮਿੰਗ ਕੀਤੀ ਹੈ ਜੀ।
ਹੋਰ?
ਹੋਰ ਪਲੱਗ ਦੀ ਆਪਣੇ ਸੈਟਿੰਗ ਕੀਤੀ ਪਲੱਗਾਂ ਦੀ।
ਤੇ ਤੁਸੀਂ ਕੀ ਕੀ ਕਰਾਉਣ ਨੂੰ ਫਿਰਦੇ ਸੀ ਤੇ ਮਿਸਤਰੀ ਕੀ ਕੀ ਕਰਨ ਨੂੰ ਫਿਰਦੇ ਸੀ?
ਮੈਨੂੰ ਤਾਂ ਹੈੱਡ ਤੱਕ ਉਮੀਦ ਤੇ ਵੀ ਹੈੱਡ ਪੱਟ ਹੋਣਾ ਗੱਡੀ ਦਾ ਅੱਜ।
ਠੀਕ ਹੈ ਜੀ,
ਹਾਂਜੀ।
ਹੁਣ ਤੁਸੀਂ ਆਏ, ਤੁਹਾਡਾ ਕੀ ਐਕਸਪੀਰੀਅੰਸ ਆ?
ਦੇਖੋ ਜੀ, ਸਾਨੂੰ ਤਾਂ ਬੜੀ ਤਸੱਲੀ ਹੋ ਗਈ ਐਨ। ਹਰ ਰੋਜ਼ ਤੰਗ ਹੋਣੇ ਨਾਲ ਤਾਂ ਬੜਾ ਕੰਮ ਖਰਾਬ ਸੀਗਾ। ਰੋਜ਼ ਇਹ ਮਿਸਤਰੀਆਂ ਕੋਲ, ਰੋਜ਼ ਇਹ ਮਿਸਤਰੀਆਂ ਕੋਲ, ਉਮੀਦ ਲਾ ਕੇ ਬੰਦੇ ਨੇ ਜਾਣਾ, ਮੁੜ ਕੇ ਫੇਰ ਉਹੀ ਹਾਲ। ਬੰਦਾ ਬਿਠਾ ਕੇ ਸਾਰਾ ਦਿਨ, ਸ਼ਾਮ ਨੂੰ ਕਹਿੰਦਾ ਬਾਈ ਬਣੀ ਨਹੀਂ ਗੱਲ। ਹੁਣ ਚਲੋ ਆਪਣਾ ਤੁਸੀਂ ਐਨ ਇੱਕ ਕਿਨਾਰੇ ਲਾ ਤਾ ਗੱਲ ਇਹ ਕੰਮ ਇਹ ਸਾਰਾ ਹੀ।
ਹੈਪੀ ਹੋ ਭਾਜੀ?
ਹਾਂਜੀ ਹਾਂਜੀ, ਬਹੁਤ ਵਧੀਆ।
ਦੇਖੋ ਜੀ, ਕਰਾਉਣ ਵਾਲਾ ਉਹ ਹੈ,
ਹਾਂਜੀ
ਕਰਨ ਵਾਲੇ ਜਰੀਆ ਅਸੀਂ ਬਣ ਗਏ, ਪਰ ਤੁਹਾਡੇ 'ਚ ਵੀ ਰੱਬ ਵੱਸਦਾ।
ਹਾਂਜੀ ਹਾਂਜੀ। ਹਾਂਜੀ
ਬਹੁਤ ਸਾਰੇ ਲੋਕ ਸਾਡੇ ਤੋਂ ਕੰਮ ਕਰਾਉਣ ਆਉਂਦੇ, ਕਰਾ ਨਹੀਂ ਪਾਉਂਦੇ।
ਹਾਂਜੀ ਹਾਂਜੀ, ਸਬਰ ਸੰਤੋਖ ਨਹੀਂ ਹੈਗਾ।
ਤੁਸੀਂ ਸਾਰੀ ਥਾਂ ਤੇ ਭੱਜ ਨੱਠ ਕੇ ਵੇਖ ਲਿਆ, ਚੰਡੀਗੜ੍ਹ, ਰੋਪੜ ਦੇ ਮਸ਼ਹੂਰ ਮਸ਼ਹੂਰ ਜਿਨ੍ਹਾਂ ਦੀਆਂ ਵੀਡੀਓ ਮੈਂ ਅਕਸਰ ਵੇਖਦਾ ਰਹਿੰਦਾ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਕੋਈ ਨਹੀਂ ਛੱਡਿਆ ਸੀ।
ਤੇ ਚਲੋ ਕਈ ਵਾਰੀ ਬੰਦੇ ਦੇ ਨਾ ਡਾਇਗਨੋਸ ਕਰਨ ਦਾ ਸਿਸਟਮ ਹੁੰਦਾ ਬਾਈ ਜੀ, ਉਮਰ ਦਾ ਤਜਰਬਾ ਹੁੰਦਾ, ਸਾਨੂੰ ਐਕਸਪੀਰੀਅੰਸ ਆਇਆ ਹੋਇਆ, ਅਸੀਂ ਹੱਥ ਕੋਸ਼ਿਸ਼ ਕਰੀਦੀ ਹੈ ਉੱਥੇ ਹੀ ਲੱਗੇ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ
ਚਲੋ ਤੁਹਾਡਾ ਕੰਮ ਸੌਰ ਗਿਆ ਤੇ ਸਾਨੂੰ ਬਹੁਤ ਖੁਸ਼ੀ ਹੈ।
ਹਾਂਜੀ। ਧੰਨਵਾਦ ਤੁਹਾਡਾ ਬਹੁਤ ਬਹੁਤ।
Thank you very much ਭਾਜੀ।
ਹਾਂਜੀ ਹਾਂਜੀ, ਠੀਕ।